ਚਲੋ।
ਇੱਥੇ ਇੱਧਰ, ਇੱਧਰ ਹਾਂ।
ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਸਤਿ ਸ੍ਰੀ ਅਕਾਲ। ਤੇ ਜੀ ਅਸੀਂ ਜਿਹੜਾ ਜਿਵੇਂ ਕਿ ਤੁਹਾਡੇ ਸਾਹਮਣੇ ਅਸੀਂ ਇੱਕ ਛੋਟਾ ਜਿਹਾ ਪਾ- ਪਾਣੀ ਤੇ ਲੈ ਕੇ ਪੇਸ਼ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕੋਈ ਨਹਾ ਰਿਹਾ, ਕੋਈ ਲੀੜੇ ਧੋ ਰਿਹਾ, ਕੋਈ ਭਾਂਡੇ ਧੋ ਰਿਹਾ, ਕੋਈ ਐਵੇਂ ਪਾਣੀ ਪੀ ਵੇ- ਥੱਲੇ ਡੋਲ ਰਿਹਾ ਤੇ ਕੋਈ ਬੁਰਸ਼ ਕਰ ਰਿਹਾ। ਇਹ ਪਾਣੀ ਦੀ ਬਰਬਾਦੀ ਕਰ ਰਹੇ ਆ ਤੇ ਧਰਤੀ ਦਾ ਪੱਧਰ ਬਹੁਤ ਡੂੰਘਾ ਹੋ ਚੁੱਕਿਆ ਹੈ ਤੇ ਇ- ਇਸ ਲਈ ਆਪਾਂ ਨੂੰ ਪਾਣੀ ਨਹੀਂ ਵੇਸਟ ਕਰਨਾ ਚਾਹੀਦਾ। ਕਈ ਹੋਰ ਦੇਸ਼ ਇਹੋ ਜਿਹੇ ਆ ਜਿਨ੍ਹਾਂ ਵਿੱਚ ਪਾਣੀ ਮੁੱਕ ਚੁੱਕਿਆ ਤੇ ਹੁਣ ਮੁੱਲ ਵਿਕਣ ਲੱਗ ਗਿਆ ਪਾਣੀ। ਤੇ ਇਹੀ ਦਸਾਂ ਸਾਲਾਂ ਨੂੰ ਆਪਣੇ ਵੀ ਜੇ ਇਹ ਇੱਦਾਂ ਹੀ ਧੋਂਦੇ ਰ- ਕੰਮ ਕਰਦੇ ਰਹੇ ਤਾਂ ਪਾਣੀ ਦੀ ਬਰਬਾਦੀ ਕਰਦੇ ਰਹੇ ਤਾਂ ਇੱਦਾਂ ਹੀ ਆਪਣੇ ਵੀ ਪਾਣੀ ਮੁੱਕ ਜਾਏਗਾ ਇੱਕ ਦਿਨ। ਉਹ ਕੀ ਕਰੀ ਜਾਂਦਾ?
ਮੈਂ ਕੀ ਕਰਤਾ?
ਪਾਣੀ ਪੀਣਾ ਕਿ ਥੱਲੇ ਡੋਲਦਾ?
ਮੈਂ ਪੀਣਾ ਪਾਣੀ, ਮੈਂ ਕਿੱਥੇ ਡੋਲਿਆ? ਮਾੜਾ ਮੋਟਾ ਡੋਲ ਲਿਆਂਦਾ ਹੁਣ।
ਭਰਾਵਾ, ਪਰ ਮੈਂ ਪਾਣੀ ਦੀ ਬਰਬਾਦੀ ਨਾ ਕਰ।
ਮੈਂ ਕਿੱਥੇ ਕਿੱਥੇ ਮੈਂ ਪੀਣਾ ਹੈਗਾ ਹੁਣ ਭਰਾਵਾ ਪਾਣੀ।
ਅੱਧਾ ਪੀਣਾ, ਅੱਧਾ ਥੱਲੇ ਡੋਲੀ ਜਾਂਦਾ ਪਤੰਦਰਾ।
ਲੈ ਹੁਣ ਕਈ ਕਈ ਵਾਰ ਵੀ ਬੱਚਾ ਡੋਲ ਜਾਂਦਾ ਗਾ ਪਾਣੀ।
ਉਹ ਤੂੰ ਬੱਚਾ ਕੇ ਬੁੜਾ?
ਮੈਂ ਜਿਹੜਾ ਕੋ ਮਰਜੀ ਹਾਂ, ਤੈਨੂੰ ਕੀ ਹੁੰਦਾ? ਚੱਲ ਤੂੰ ਨਿਕਲ ਯਾਰ।
ਇੱਧਰ ਦੇਖ ਲੋ, ਨਦੀਆਂ ਵਹਾਈ ਜਾਂਦੇ ਆ, ਇੱਕ ਦਿਨ ਚ ਨੀ ਤੂੰ ਗੋਰਾ ਨਿਕਲਣ ਲੱਗਿਆ।
ਫੇਰ ਕੀ ਆ ਬਈ, ਨਹਾਉਣਾ ਤਾਂ ਹੈਗਾ ਹੀ ਆ।
ਨਹਾਉਣਾ ਕੀ, ਤੂੰ ਥੱਲੇ ਨਦੀਆਂ ਵਹਾਈ ਜਾਂਦਾ।
ਫੇਰ ਕੀ ਆ?
ਫੇਰ ਕਿਹੜਾ ਤੂੰ ਚਾਂਦੀ ਵਰਗਾ ਨਿਕਲ ਜਾਏਗਾ?
ਤੇ ਫੇਰ ਕੀ ਆ ਬਈ?
ਪਾਣੀ ਦੀ ਐਵੇਂ ਬਰਬਾਦੀ ਕਰੀ ਜਾਂਦੇ ਆ ਕਮਲਾ ਟੱਬਰ।
ਬਈ ਤੇਰਾ ਪਾਣੀ ਥੋੜੀ ਆ, ਪਾਣੀ ਸਾਡਾ।
ਓਏ ਆ ਜਾ। ਆਹ ਦੇਖ ਲੋ, ਇੱਕ ਲੀੜੇ ਧੋਣ ਤੇ ਲੱਗੇ ਪਏ ਆ। ਇਹ ਹੀ ਨੀ ਲੋਟ ਆਉਂਦਾ ਟੱਬਰ।
ਓਏ ਆ ਕਿਵੇਂ ਓਏ? ਉਹ ਭਰਾਵਾ, ਤੇ ਤਾਂ ਜਮਣਾ ਫੇਲ ਕਰਤੀ। ਲੈ ਇਧਰੋਂ ਆ, ਨਮੂਨਾ ਕੰਮ ਤੇ ਜਾਂਦਾ ਨੀ, ਚਿੱਟਾ ਰੰਗ ਨਿਕਲ ਨੂੰ ਫਿਰਦਾ। ਆਹਾ ਭੈਣ ਜੀ ਲੈ ਲੋ। ਆ ਭੈਣੇ, ਤੂੰ ਕੱਪੜੇ ਧੋਨੀ ਆ ਕਿ ਪਾੜਦੀ ਆ?
ਭਰਾਵਾ, ਕੱਪੜਿਆਂ 'ਚ ਮੈਲ ਕਰਦੀ ਆ ਮੈਂ।
ਮੈਲ ਕੱਢਦੀ ਆ। ਉਹ ਦੇਖ ਲੋ, ਸ਼ੀਸ਼ੇ ਲੱਗੇ ਆ ਇਹਨਾਂ ਦੇ ਭੈਣੇ ਜਿਹੜੇ ਚਮਕਦੇ ਨੀ।
ਹਾਂ ਭਰਾਵਾ, ਸੀਸੇ ਲੱਗੇ ਆ।
ਆਹਾ ਦੇਖ ਲੋ, ਤੂੰ ਪਾਣੀ ਕਦੋਂ ਡੋਲੀ ਜਾਂਦਾ ਏ? ਮੈਂ ਪੀਣਾ ਹੈਗਾ ਹੁਣ ਪਾਣੀ ਆ। ਆ ਥੱਲੇ ਦੇਖ ਲੈ। ਲੈ ਡੋਲ ਤਾਂ ਜਾਂਦਾ ਹੀ ਆ ਭਰਾਵਾ, ਅੱਗੇ ਉਹ ਆਇਆ ਸੀ, ਹੁਣ ਤੂੰ ਹੈਗਾ, ਜਾ ਨਿਕਲ ਯਾਰ। ਆਹ ਦੇਖ ਲੋ, ਬੁਰਸ਼ ਕਰਨ ਲੱਗੇ ਪਏ ਆ।
ਤੈਨੂੰ ਕੀ ਆ, ਲੰਘ ਗਿਆ ਟਾਈਮ ਨਾਲ ਨੂੰ।
ਭੈਣੇ, ਇਹਨਾਂ ਪਾਣੀ ਕਾਹਦੇ ਡੋਲੀ ਜਾਂਦੇ ਆ?
ਭੈਣੇ, ਭਾਂਡੇ ਤਾਂ ਧੋਣੇ ਹੀ ਆ।
ਤੇਰੇ ਨਾ ਮਾੜੇ ਮਾੜੇ ਪਾਣੀ ਦਾ ਇੰਨੀ ਪੈਪ ਚਲਾਈ ਆ।
ਕੋਈ ਨੀ ਭੈਣੇ।
ਅਗਲੀ ਪੀੜ੍ਹੀ ਚ ਪਾਣੀ ਨੀ ਮਿਲਣਾ।
ਕੋਈ ਨੀ ਭੈਣੇ, ਉਦੋਂ ਪਤਾ ਲੱਗ ਜੂ।
ਨਾ ਪਾਣੀ ਨੀ ਮਿਲਣਾ, ਬਾਅਦ ਚ ਐਵੇਂ ਇੱਥੇ ਤੜਫੇਂਗੀ ਤੂੰ ਹੀ, ਤੜਫ ਤੜਫ ਮਰੇਂਗੀ।
ਕੋਈ ਨੀ ਭੈਣੇ, ਜੇ ਸਮਾਂ ਆਇਆ ਤਾਂ ਪਤਾ ਲੱਗ ਜੂ।
ਹਾਏ ਆ ਤਾਂ ਐਵੇਂ ਲੀੜੇ ਪਾਉਂਦੇ ਹੋਈ ਵੀ ਆ।
ਭੈਣੇ, ਆ ਮੈਲ ਕੱਢਦੀ ਆ ਮੈਂ।
ਇਹ ਮੋਟਰ ਐਡੀ ਚਲਾਈ ਆ।
ਭੈਣ ਜੀ, ਫਿਰ ਉੱਥੇ ਛੱਡਣ ਜਾਣਾ ਪਊਗਾ ਇੰਨੀ ਦੂਰ।
ਤੇ ਆਹ ਟੂਟੀ ਲੱਗੀ ਇਹ ਚ ਪਾਲਾ ਪਾਣੀ।
ਭੈਣੇ ਨਹੀਂ, ਇਹ ਖਰਾਬ ਹੋਈ ਵੀ ਆ। ਦਸ ਸਾਲ ਬਾਅਦ।
ਓਏ ਆਹ ਕੀ ਕਰੀ ਜਾਂਦਾ ਓਏ?
ਮੈਂ ਜਿੱਤਾ ਬਈ ਪਾਣੀ ਮੁੱਕ ਗਿਆ ਰੇ।
ਪਾਣੀ ਮੁੱਕ ਗਿਆ। ਉਦੋਂ ਤੈਨੂੰ ਦਸ ਸਾਲ ਪਹਿਲਾਂ ਹੀ ਕੀ ਸਮਝਾਇਆ ਸੀ? ਉਦੋਂ ਤਾਂ ਪਾਣੀ ਦੀ ਬਰਬਾਦੀ ਕਰਦੇ ਸੀ, ਹੁਣ ਪਾਣੀ ਭਾਲਦੇ ਆ।
ਲੈ ਬਈ ਪਾਣੀ ਪੀਣਾ ਹੀ ਹੁੰਦਾ, ਹੁਣ ਅਸੀਂ ਕੀ ਕਰੀਏ, ਪਾਣੀ ਮੁੱਕ ਗਿਆ।
ਤੇ ਹੁਣ ਤੂੰ ਤੂੰ ਬਾਹਲਾ ਗੂੜਾ ਨਿਕਲ ਗਿਆ। ਉਦੋਂ ਤਾਂ ਬੜਾ ਪਾਣੀ ਪਾ ਪਾ ਡੋਲਦਾ ਸੀ, ਨਹਾਉਂਦਾ ਸੀ।
ਫਿਰ ਹੁਣ ਤਾਂ ਪਾਣੀ ਮੁੱਕ ਗਿਆ ਬਈ, ਹੁਣ ਕੀ?
ਹੁਣ ਕੀ ਨਹੀਂ, ਪਹਿਲਾਂ ਨਾ ਪਾਣੀ ਦੀ ਬਰਬਾਦੀ ਕਰਦੇ, ਉਦੋਂ ਤਾਂ ਨਦੀਆਂ ਵਹਾਈ ਬੈਠਾ ਸੀ, ਕੰਮ ਤੈਨੂੰ ਹੈ ਨਹੀਂ ਸੀ ਉਦੋਂ, ਕੋਈ ਨਮੂਨਾ ਆ।
ਫਿਰ ਕੀ ਆ ਬਈ?
ਫੇਰ ਕੀ ਆ ਬਈ? ਹੁਣ ਭਾਲਦਾ ਪਾਣੀ ਤੂੰ।
ਹਾਂ ਬਈ।
ਗੁਰਤ ਕਰ।
ਨਹੀਂ ਹੁਣ ਛੱਤ ਗਈਆਂ ਫੜਦੇ ਆ।
ਪਾਣੀ ਹੈ ਨਹੀਂ ਬਈ।
ਪਹਿਲਾਂ ਨਹੀਂ ਤੁਹਾਨੂੰ ਦੇਖਦਾ ਸੀਗਾ ਉੱਤਾ ਪਾਣੀ ਨੂੰ ਅੰਨੇ
ਪਾਣੀ ਲਿਆ ਦੇ।
ਬਈ ਪਾਣੀ ਲਿਆ ਦੇ।
ਵਾਈ ਕਰੀ ਜਾਂਦੇ ਸੀ।
ਪਾਣੀ ਲਿਆ ਦੇ।
ਬਈ ਪਾਣੀ ਲਿਆ ਦੇ।
ਤੇ ਪਾਣੀ ਪਾਣੀ
ਹੁਣ ਕਿੱਥੋਂ ਲਿਆਣਗੇ? ਹੁਣ ਨਹੀਂ
ਪਾਣੀ
ਪਾਣੀ ਸਾਨੂੰ ਨਹੀਂ ਮਿਲਦਾ।
ਮਿਲਦਾ ਪਾਣੀ।
ਪਾਣੀ ਪਾਣੀ
ਓਏ ਉੱਠੋ ਓਏ।
ਕੀ ਹੋ ਗਿਆ ਓਏ?
ਬਈ ਪਾਣੀ ਲਿਆ ਦੇ।
ਬਾਈ ਓਏ, ਬਾਈ ਓਏ,
ਓਏ
ਉੱਠ ਬਾਈ।
ਪਾਣੀ ਲਿਆ ਦੇ।
ਪਾਣੀ ਲਿਆ ਦੇ। ਬਈ ਪਾਣੀ ਲਿਆ ਦੇ।
ਓਏ ਉੱਠ।
ਉੱਠ।
ਹਾਏ ਵੀ ਤੈਨੂੰ ਪਾਣੀ ਲਿਆ ਦੇ।
ਓਏ ਤਾਂ ਚੱਲ ਗਏ ਆ, ਪਹਿਲਾਂ ਆਏ ਅੰਨੇ ਆ।
ਆ ਵੀ ਚੱਲ ਗਏ।
ਅੰਨੇ ਵਾ ਪਾਣੀ ਡੋਲਦੇ ਸੀਗੇ।
ਭੈਣੇ ਪਾਣੀ ਲਿਆ ਦੇ।
ਰੱਬਾ ਆਪਾਂ ਨੂੰ ਵੀ ਪਾਣੀ ਚਾਹੀਦਾ ਏ।
ਪਾਣੀ ਵੇਸਟ ਕਰੀ ਜਾਂਦੇ ਸੀ।
ਹਾਏ ਓਏ, ਪਾਣੀ ਰੱਬਾ ਓਏ।
ਪਾਣੀ ਓਏ।
ਹਾਏ ਰੱਬਾ ਪਾਣੀ।
ਦੀਦੀ ਪਾਣੀ ਲਿਆ ਦੇ।
ਪਾਣੀ ਓਏ।
ਹਾਏ ਓਏ ਰੱਬਾ ਪਾਣੀ ਓਏ। ਪਾਣੀ ਲਿਆ ਦੇ ਰੱਬਾ। ਹਾਏ ਰੱਬਾ ਪਾਣੀ।